ਮਾਮੂ।
ਬਸ ਬਸ, ਦੱਸਣਾ ਨਹੀਂ।
ਨਾਲ ਮਾਮੀ ਹੁੰਦੇ ਹੱਥ ਖਾਏ।
ਮਾਮੂ ਕਿਹੜਾ ਆਉਂਦਿਆ, ਉਹ ਨਹੀਂ ਦੱਸਣਾ। ਸਤਿ ਸ਼੍ਰੀ ਅਕਾਲ ਜੀ।
ਸਾਡੇ ਘਰ ਆਉਂਦੇ ਮਾਮੂ ਤੇ ਮਾਮੀ ਹੁੰਦੇ।
ਇਹ ਆਪਾਂ ਵੇਖ ਲਾ ਸਿਸਟਮ ਬਣਾਇਆ ਵੀ ਸੁੱਖ ਤੋਂ ਸਟਾਰਟ ਕਰਨਾ ਵਾ।
ਆਹੋ, ਮੈਂ ਬੋਲਣ ਲੱਗੀ, ਫਤਿਹ ਨੇ ਮੌਕਾ ਹੀ ਨਹੀਂ ਦਿੱਤਾ ਮੈਨੂੰ।
ਸਾਈਕਲ ਦੇ ਹੱਥ ਕੱਢ ਗਏ।
ਸਤਿ ਸ਼੍ਰੀ ਅਕਾਲ ਜੀ
ਉਹ ਮੈਂ
ਹਾਂ, ਹਲੇ ਮੈਂ ਤੇਰੇ
ਸਾਰਿਆਂ ਨੂੰ।
ਆ ਦੇਖੋ, ਮੈਂ ਆਡਾ ਐਲੀਫੈਂਟ।
ਫਤਿਹ ਦਾ ਐਲੀਫੈਂਟ ਵੇ।
ਮੈਂ ਤੇ ਸੁੱਖ ਤੇਰੇ ਵੱਲ ਕਰਕੇ ਫੋਨ ਮੈਂ ਕਹਿ ਤੈਨੂੰ ਕਹਿਣ ਡਿਆ ਵੀ ਸੁੱਖ ਸਟਾਰਟ ਕਰਾਂ ਹੈਂ
ਆਹੋ,
ਮੇਰਾ ਵੇਖੋ
ਤੇ ਇਹ
ਫਤਿਹ ਮੇਰੇ ਪੁੱਤ ਦੀ ਸੁਣੋ ਵੇ, ਮੇਰੇ ਪੁੱਤ ਦੀ ਸੁਣੋ।
ਐਲੀਫੈਂਟ। ਵੇਖੀ ਐਲੀਫੈਂਟ।
ਠੀਕ ਆ।
ਠੀਕ।
ਸੁੱਖ, ਕੌਣ ਆਉਣ ਲੱਗਾ ਸਾਡੇ ਘਰ?
ਸਾਡੇ ਘਰ ਆਉਣ ਲੱਗੇ ਮੇਰਾ ਭਰਾ ਤੇ ਭਾਬੀ, ਤੇ ਦੱਸਦੇ ਆ, ਜਦੋਂ ਆਉਣਗੇ ਉਦੋਂ ਵੇਖਿਓ ਫਿਰ।
ਹਾਂ ਹਾਂ, ਤੇ ਚੱਲਣ ਡਈ ਆ ਸਬਜੀ ਭਾਜੀ ਦਾ ਕੰਮ ਚੱਲਣ ਡਿਆ ਵਾ।
ਨਹੀਂ ਨਹੀਂ, ਮੇਰਾ ਮਾਮੂ ਪਿਓਲਾ ਲੱਗਾ।
ਹਾਂ, ਮੇਰਾ ਹਾਂ, ਮੈਂ ਤਿਆਰੀ
ਮਾਮੂ ਪ੍ਰਾਹੁਣਾ ਆਉਣ ਲੱਗਾ, ਠੀਕ ਆ।
ਮੇਰਾ ਮਾਮੂ ਪਿਓਲਾ ਲੱਗਾ।
ਮੈਂ ਤਿਆਰੀ ਕਰਨ ਡਈ ਨਾ ਉਹਨਾਂ ਦੇ ਆਉਣ ਦੀ।
ਹੂੰ, ਆਹ ਹੋਣ ਲੱਗਾ ਮਸਾਲਾ ਗ੍ਰਾਈਂਡ।
ਇਹ ਬਣਾਉਣ ਲੱਗੀ ਆ ਮੈਂ ਮਟਰ ਪਨੀਰ।
ਮਟਰ ਪਨੀਰ ਬਣਾਉਣਾ ਵਾ?
ਹਾਂ, ਭਿੰਡੀਆਂ ਬਣਾਉਣੀਆਂ ਵਾ ਤੇ ਮੇਰੀ ਭਾਬੀ ਨੂੰ ਸਾਗ ਬੜਾ ਪਸੰਦ ਵਾ, ਸਾਗ ਵੀ ਮੈਂ ਤੜਕ ਲਿਆ ਵਾ।
ਠੀਕ ਆ, ਠੀਕ ਆ।
ਗ੍ਰੇਪਸ ਗ੍ਰੇਪਸ ਸਾਈਕਲ ਮੈਂ ਗ੍ਰੇਪਸ ਦੇਖਾ।
ਹੂੰ, ਸਾਰੇ ਜਾਣੇ ਮੇਰਾ ਗ੍ਰੇਪਸ ਦੇਖੋ।
ਸਾਰੇ ਜਾਣੇ ਮੇਰੇ ਮੇਰੇ ਗ੍ਰੇਪਸ ਵੇਖੋ। ਚੱਲ ਮੈਂ ਮਸਾਲਾ ਕਰ ਲਾਂ, ਫਿਰ ਖਰਾਬ ਹੋਣਾ, ਬੱਤੀਆਂ ਬੰਦ ਹੋ ਜੇ।
ਠੀਕ ਆ, ਹਾਂ, ਓਕੇ। ਦੇਖੋ ਫਤਿਹਵੀਰ ਸਿੰਘ ਦੀ ਨੋਨੋ ਲੋਕ ਜੋ ਦਿਖਾ ਲਓ, ਪਹਿਲਾਂ ਦਿਖਾ ਲਓ। ਆ ਕੀ ਕਰਨ ਡਈ ਆ ਇਹ?
ਗੁੰਜ
ਉੱਦਾਂ ਬੈਠੀ ਸੀ। ਹਾਏ, ਆਪਣੇ ਪਾਪਾ ਲਾਗੇ ਬੈਠਾ ਫਤਿਹਵੀਰ ਸਿੰਘ। ਫਤਿਹਵੀਰ ਸਿੰਘ ਦੀ ਨੋਨੋ ਪਾਪਾ ਦੀ ਗੋਦੀ ਦੇ ਵਿੱਚ ਬੈਠ ਗਈ ਆ, ਦੇਖੋ। ਉਈ।
ਹਾਏ, ਢੱਕ ਲਾ ਗੰਦਿਆ ਜਿਹਾ।
ਆਇਓ।
ਹੂੰ।
ਕੌਣ ਆਇਆ ਵਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਦਾਲਾ ਮਾਮੂ।
ਮਾਂ ਲਾਗੇ ਕੌਣ, ਪਹਿਲਾਂ ਦੱਸੋ।
ਹੱਥ ਗਇਆ ਮਾਮੀ।
ਮਾਮੀ ਆ, ਫਤਿਹ ਦੀ ਮਾਮੀ।
ਬੁੱਗਾ ਕੇ ਖਾਲੀ ਕਰ ਲੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਸ ਫਤਿਹ ਕਿਉਂ
ਫਤਿਹ ਦੀ ਮਾਮੀ ਆਈ।
ਆਈ ਬਸੋਸਾ।
ਆ ਮਸੋਸਾ, ਮਸੋਸਾ ਵੀਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਨੱਦੂ।
ਆ ਲੱਡੂ।
ਲੱਡੂ ਨਹੀਂ, ਨੱਦੂ।
ਲੱਡੂ ਆ ਮਸੋਸਾ ਤੇ ਆ ਕੀ ਆ?
ਆ ਲੱਡੂ ਤੇ ਉਹ ਸਮੋਸਾ।
ਇਹ ਕੀ ਆ?
ਰਸਗੁੱਲੇ, ਰਸਗੁੱਲੇ।
ਨਹੀਂ ਭਾਜੀ, ਤੁਸੀਂ ਚੁੱਪ ਕਰੋ।
ਰਾਛੂਲੇ।
ਨਹੀਂ, ਕੀ ਗੁਲਾਬ ਜਾਮਨੂ ਆ?
ਨਹੀਂ ਨਹੀਂ, ਮਸੋਸਾ ਵੀ ਕੋ ਦੱਸ,
ਗੁਲਾਬ ਜਾਮਨੂ ਕੀ ਹੈ? ਗੁਲਾਬ ਜਾਮਨੂ।
ਕੋ ਨਾ ਕੋ ਦੱਸਣਾ ਸੀ ਵਿਚਾਰੇ ਨੇ।
ਇਹ ਗੁਲਾਬ ਜਾਮਨ
ਸੋਚੇ।
ਤੇ ਆ
ਮਸ਼ੋਸ਼ੇ ਉਹੀ ਆ।
ਆ
ਲੱਡੂ।
ਨਹੀਂ, ਉਹ ਗੁਲਾਬ ਜਾਮਨ।
ਕੀ ਆ ਜਿਹੜਾ ਥੱਲੇ ਰੱਖਿਆ?
ਇਹ ਕੀ ਹੈ ਫਤਿਹ? ਕਹਿੰਦਾ ਰਸੋਈ ਚ ਗਿਆ ਮਾ- ਭਾ- ਇਹ ਭਾਬੀ ਜੀ ਮੈਨੂੰ ਕਹਿੰਦਾ ਕਿ ਮੈਂ ਮਾਮੀ ਨਾਲ ਗੱਲਾਂ ਕਰ ਲਾਂ, ਗੱਲਾਂ ਕਰਾਂ ਮਾਮੀ ਨਾਲ।
ਆ ਲੱਡੂ।
ਮੈਂ ਘਰ ਜਾ ਕੇ
ਤੇ ਮੈਂ ਦੋ ਤਿੰਨ ਵਾਰੀ ਗੋਦੀ ਪਾਇਆ ਤੇ ਬੁੜਕ ਕੇ ਪਾਸੇ ਬਹਿ ਜਾਂਦਾ।
ਲਾਗੇ ਤੇ ਬਹਿਣਾ ਨਾ, ਅਗਲੇ ਲਾਗੇ ਬੈਠਾ
ਤੇ ਹੋਰ ਕੀ, ਵੇਖ ਪੂਰਾ ਪ੍ਰਾਹੁਣਾ ਬਣ ਕੇ ਲਾਗੇ ਮੇਰੇ ਬੈਠਾ ਵਾ।
ਨਾ।
ਨਾਲ ਬੈਠਾ ਵਾ ਕਿ ਬਰਾਬਰ ਤੇ ਨਾਲ ਬਹਿ ਕੇ।
ਪ੍ਰਾਹੁਣੇ ਨੂੰ ਪਰੇ ਬਿਠਾਇਆ ਵੀ ਤੂੰ ਪਰੇ ਬਹਿ।
ਕੋਈ ਗੱਲ ਨਹੀਂ ਫਿਰ ਕੀ।
ਤੇ ਹੋਰ ਕੀ,
ਮੈਂ ਸਾਜ ਪੰਨਾ ਮਿਰਚ ਹੁੰਦੀ।
ਮਾਮ ਮਾਮੀਆਂ ਤੇ ਦੋਤਿਆਂ ਦਾ ਹੀ ਹੱਕ ਹੁੰਦਾ ਵਾ।
ਆਹੋ, ਬੜੇ ਚਿਰ ਦਾ ਵਿਚਾਰਾ ਤੁਹਾਨੂੰ ਡੀਕਣ ਡਿਆ, ਮਾਮੀ ਨਹੀਂ ਆਈ, ਮਾਮੀ ਨਹੀਂ ਆਈ।
ਮੇਰਾ ਆਪ ਬੜੇ ਦਿਨਾਂ ਦਾ ਜੀ ਕਰਨ ਡਿਆ ਸੀ ਮਿਲਣ ਨੂੰ ਸੱਚੀ। ਵਿਆਹਾਂ ਬੂਹੇ 'ਚ ਇੰਨੇ ਖੁੱਬੇ ਪਏ, ਕੋਈ ਹਿਸਾਬ ਨਹੀਂ।
ਉਹ ਯੂਪੀ ਵਾਲਾ ਵਾ ਤੇ ਯੂਪੀ ਵਾਲਾ ਭਣੇਵਾਂ ਨਾ ਜਿਹੜਾ, ਤੇ ਉਹ ਕਹੂਗਾ, ਮੈਂ ਕਹੂੰ ਨਾ, ਮੈਂ ਕਹੂੰ ਯਾਰ ਪੁਰਾਣੀ ਹੋ ਗਈ ਛੱਡ ਦਈਏ।
ਮੈਂ ਕਿ ਹਾਂ
ਆਖੂ ਨਹੀਂ, ਕਿੱਦਾਂ ਛੱਡ ਦਈਏ, ਮੈਨੂੰ ਦੇ ਦੇ ਤੂੰ, ਬਾਲੀ ਗੱਲ ਆ, ਕੋਈ ਨਹੀਂ ਮੈਂ ਲੈ ਜਾਂਦਾ।
ਹਾਂ
ਨਹੀਂ ਤੂੰ ਲੈ ਜਾ, ਅੱਛਾ
ਆਹੋ, ਉਹ ਮਰਜਣੀ ਦਾ ਆਖੂਗਾ ਇਹਨੂੰ ਮਾਮਾ ਮੈਂ ਰੱਖ ਲੈਣਾ ਵਾ।
ਆਹੋ,
ਤੂੰ ਲੈ ਆ।
ਹਾਂ।
ਤੂੰ ਹੋਰ ਲੈ ਕੇ ਰੱਖ ਵੱਟ ਤੇ ਪਈਆਂ ਗਾੜੀ ਜਿਹੜੀ ਹੋਰ ਲੈ ਵਾ।
ਆਹੋ ਹੁਣ
ਆਹੋ, ਉਹ ਆਖੂ ਤੂੰ ਆਪਣੀ ਤੂੰ ਆਪਣੀ ਨਵੀਂ ਲੈ ਆ।
ਜਿਹੜੇ ਜਿਹੜੇ ਦੋ ਘਰ ਆ ਉਹਨਾਂ ਨੂੰ ਪੁੱਛਿਓ ਨਾ, ਕਹਿਣਾ ਤੂੰ ਚੱਲ ਜਾ ਭਾ,
ਹਾਂ
ਤੂੰ ਚੱਲ ਜਾ ਭਾਵੇਂ
ਤੂੰ ਜਾ ਦੁਕਾਨੇ।
ਨਾ
ਟਾਈਮ ਸਿਰ ਤੂੰ ਨਿਕਲ।
ਉਹ ਇਦਾਂ ਹੀ ਕਰਦੇ ਆ ਕਿ ਇਹ ਆਖਣਗੇ ਗੰਦੀ ਹੋ ਗਈ, ਬਹੁਤ ਬਿਮਾਰ ਰਹਿੰਦੀ, ਇਹਨੂੰ ਹੁਣ ਆਪਾਂ ਨਾ ਜਾਣ ਦੀਏ, ਤੇਰੇ ਮਾਮੇ ਘਰ ਛੱਡ ਦਈਏ, ਨਵੀਂ ਮੰਮੀ ਲੈ ਆਈਏ।
ਹਾਂ ਹਾਂ ਹਮ।
ਇੱਕ ਮਾਂ ਕੋ ਨਹੀਂ ਨਹੀਂ, ਮੈਨੂੰ ਇਹੋ ਚੰਗੀ ਲੱਗਦੀ, ਜਾਓ ਤੁਸੀਂ ਆਪਣੀ ਲੈ ਆਓ, ਮੈਨੂੰ ਇਹੋ ਚੰਗੀ ਲੱਗਦੀ ਆ। ਉਹ ਵੀ ਇਦਾਂ ਹੀ ਆਖੂਗਾ।
ਹਾਂ
ਨਿਆਣਿਆਂ ਨੂੰ ਮਾਵਾਂ ਪਿਆਰੀਆਂ ਹੁੰਦੀਆਂ ਵਾ ਕਿ ਹੋਰ ਕੀ।
ਹੋਰ ਕੀ।
ਮਸੋਸਾ ਖਾਈ ਜਾ ਤੂੰ। ਕੀ ਉਹ ਤੇ ਪਹਿਲਾਂ ਮੈਨੂੰ ਇੱਕ ਇੱਕ ਦੱਸੋ ਗੱਲ ਵੀ ਮੈਨੂੰ ਰੋਜ਼ ਲੋਕੀ ਕਮੈਂਟ ਕਰਦੇ ਆ, ਸਬਸਕ੍ਰਾਈਬਰਾਂ ਦੇ ਕਮੈਂਟ ਆਉਂਦੇ ਵੀ
ਹਾਂ
ਇੱਧਰ ਵੇਖੋ ਵੀ ਇਹ
ਤੁਹਾਡੇ ਭਰਾ ਭਾ ਭਰਾ ਭਾਬੀ ਹੁਣੀ ਵੀਡੀਓ ਕਿਉਂ ਨਹੀਂ ਪਾਉਂਦੇ? ਮੈਂ ਦੱਸਿਆ ਵੀ ਉਹ ਯੂਪੀ ਗਏ, ਬਿਜ਼ੀ ਬੜੇ ਹੁੰਦੇ ਆ। ਤੇ ਹੁਣ ਤੁਸੀਂ ਦੱਸੋ ਵੀ ਤੁਹਾਡਾ ਟਾਈਮ ਕਿਉਂ ਨਹੀਂ ਲੱਗਦਾ?
ਟਾਈਮ ਅਸਲ ਵਿੱਚ ਵਾਕਈ ਗੱਲ ਟਾਈਮ ਨਹੀਂ ਲੱਗਦਾ।
ਹਨਾ।
ਇਹ ਵਿਆਹ ਆ ਗਏ ਸੀ ਬਹੁਤ ਜ਼ਿਆਦਾ, ਇੱਕ ਠੰਡ ਜ਼ਿਆਦਾ ਹੋ ਗਈ ਤੇ ਠੰਡ ਦੇ ਵਿੱਚ ਵਿਆਹ ਜ਼ਿਆਦਾ, ਫਿਰ ਸ਼ਾਪ ਤੇ ਕੰਮ ਜ਼ਿਆਦਾ ਹੋ ਗਿਆ
ਹੂੰ
ਸਰਕਲ ਹੋ ਗਿਆ ਖਰਾਬ।
ਤੇ ਸਰਕਲ ਬਹੁਤ ਜ਼ਿਆਦਾ ਖਰਾਬ ਹੋ ਗਿਆ।
ਹਾਂ,
ਹੂੰ ਯੂਪੀ ਵਾਲਾ ਵਿਆਹ ਜਾਣ ਕਰਕੇ
ਜਦੋਂ ਇੱਕ ਵਾਰੀ ਯੂਪੀ ਵਾਲੇ ਵਿਆਹ ਜਾਣਾ ਪੈਂਦਾ, ਦੋ ਤਿੰਨ ਵਿਆਹ ਸੀ, ਤਿੰਨ ਤਿੰਨ ਵਾਰੀ ਆਏ, ਤਿੰਨ ਵਾਰੀ ਜਾਣਾ ਪਿਆ ਵਾ।
ਯੂਪੀ ਵਿਆਹ ਦੋ ਤਿੰਨ ਵਾਰ ਜਾਣਾ ਪਿਆ ਤੁਹਾਨੂੰ ਨਾ। ਆਹੋ,
ਇੱਕ
ਚੌਥੀ ਵਾਰੀ ਫੇਰ ਤਿਆਰ ਹੋਣਾ।
ਚ ਚੌਥੀ ਵਾਰੀ ਅੱਜ ਫੇਰ ਜਾਣਾ।
ਹੁਣ ਫੇਰ ਜਾਣਾ ਪੈਣਾ, ਹੁਣ ਫੇਰ ਤਿਆਰੀ ਆ, ਫੇਰ ਤਿਆਰੀ ਆ। ਤੇ ਇਹ ਕਰਕੇ ਸਰਕਲ ਜ਼ਿਆਦਾ ਖਰਾਬ ਹੋ ਗਿਆ,
ਹਾਂ,
ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ, ਤੁਸੀਂ ਇੱਥੇ ਰੱਖ ਦੋ।
ਫਿਰ ਅਸੀਂ ਮਤਲਬ ਉਸ ਕਰਕੇ ਵੀਡੀਓ ਪਾਉਣਾ ਫਿਰ ਬਿਲਕੁਲ ਹੀ ਹਟ ਗਏ ਹੁਣ ਬਿਲਕੁਲ ਕਦੇ।
ਹਟ ਗਏ। ਹਾਂ,
ਇੱਕ ਵਾਰੀ ਜਦੋਂ ਮਤਲਬ ਸਾਰੀ ਆਡੀਅੰਸ ਜਿਹੜੀ ਜੁੜੀ ਹੋਵੇ ਨਾ, ਉਹਦੀ ਗੱਲ
ਸ਼ਡਿਊਲ ਜਿਹਾ ਖਰਾਬ ਹੋ ਜੇ,
ਟੁੱਟ ਜੇ।
ਵੱਖਰੀ ਹੁੰਦੀ ਹੈ, ਤੇ ਫਿਰ ਹੁਣ ਟੁੱਟ ਗਈ ਆ, ਫਿਰ ਹੁਣ ਦੁਬਾਰਾ ਫਿਰ ਜੋੜਨਾ, ਫਿਰ ਹੁਣ ਰੀਸ਼ਡਿਊਲ ਕਰਨਾ ਨਾ ਬੜਾ ਔਖਾ ਲੱਗਦਾ ਵਾ। ਫਿਰ ਤਾਂ ਸੋਚੀਦਾ ਵੀ ਚਲੋ ਹੁਣ ਕੋਈ ਗੱਲ ਨਹੀਂ,
ਔਖਾ ਹੋ ਜਾਂਦਾ।
ਕੰਨ ਬੱਚੇ ਕੰਨ।
ਹਾਲੀ ਹੁਣ ਟਾਈਮ ਨਿਕਲੂ ਤੇ ਫਿਰ ਵੇਖਾਂਗੇ, ਹਾਲੇ ਤੇ ਕੋਈ ਹੈ ਨਹੀਂ ਗਾ ਫਿਰ।
ਆਹ ਨਹੀਂ, ਮੈਨੂੰ ਕਮੈਂਟ ਆਉਂਦੇ ਹੁੰਦੇ ਨਾ ਕਿ ਤੁਹਾਡੇ ਭਾਬੀ ਕਿਉਂ ਨਹੀਂ ਵੀਰ ਹੁਣੀ ਵੀਡੀਓ ਬਣਾਉਂਦੇ।
ਹਾਂ
ਮੈਂ ਤਾਂ ਕਿਹਾ ਤੁਸੀਂ ਆਪੇ ਦੱਸ ਦੋ।
ਦੱਸਾਂ, ਵੀਡੀਓ ਦਾ ਮੈਨੂੰ ਬੜਾ ਸ਼ੌਂਕ ਸੀ, ਸ਼ੌਂਕ ਕਰਕੇ ਮੈਂ ਇਹਨਾਂ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਇਆ, ਵੀਡੀਓ ਸ਼ੁਰੂ ਕੀਤੀ ਤੁਹਾਡੇ ਵੱਲ ਵੇਖ ਵੇਖ ਕੇ ਤੇ ਵੀਡੀਓ ਸ਼ੁਰੂ ਕੀਤੀ ਤੇ ਵਧੀਆ ਮੈਨੂੰ ਬਣਾਉਣੀਆਂ ਵੀ ਵਧੀਆ ਲੱਗੀਆਂ, ਰਿਸਪੌਂਸ ਵੀ ਬਹੁਤ ਵਧੀਆ ਮਿਲਿਆ ਵਾ, ਬਟ ਟਾਈਮ the problem ਹੋ ਜਾਂਦੀ।
ਚਲ ਹਾਂ, ਨਾਲੇ ਵੀਰ ਦਾ ਇਹ ਕਿ ਨਾ ਵੇਖੀਦਾ ਹੀ ਭੱਜਾ ਹੀ ਹੁੰਦਾ ਹੁੰਦਾ ਸੀ ਦਵਾ ਦਵ ਬਣਾ ਕੇ ਭੱਜੇ ਹੀ ਜਾਣਾ ਫਿਰ
ਮੇਰਾ ਕੰਮ ਅਸਲ ਵਿੱਚ ਸ਼ਾਪ ਦਾ ਕੰਮ ਹੈ ਨਾ, ਤਾਂ ਹੀ ਕਰਕੇ ਸ਼ਾਪ ਦੇ ਕੰਮ ਰੈਸਟੋਰੈਂਟ ਜ਼ਿਆਦਾ ਵਾ, ਤੇ ਰੈਸਟੋਰੈਂਟ ਦੇ ਕੰਮ ਤੇ ਤੁਹਾਨੂੰ ਪਤਾ ਵੀ ਕੋਈ ਗਾਹਕ ਦਾ ਪਤਾ ਨਹੀਂ ਹੁੰਦਾ ਕਿਹੜੇ ਟਾਈਮ ਤੇ ਕਦੋਂ ਆ ਜਾਣਾ ਵਾ ਤੇ ਕਦੋਂ ਰਸ਼ ਪੈ ਜਾਣਾ ਵਾ।
ਰੈਸਟੋਰੈਂਟ। ਕਦੋਂ ਆ ਜਾਣਾ। ਹਾਂ
ਤੇ ਹੁਣ ਮੈਂ ਰਾਤ ਦੇ ਬਾਰਾਂ ਸਾਨੂੰ ਵੈਸੇ ਵੱਜ ਜਾਂਦੇ ਆ, ਸਵੇਰੇ ਮਾਰਨਿੰਗ 'ਚ ਉੱਠ ਕੇ ਫਿਰ ਤਿਆਰੀ ਕਰਨੀ ਹੁੰਦੀ।
ਹੂੰ
ਹਾਂ
ਤੇ ਉਹ ਇੱਕ ਸ਼ੌਂਕ ਹੀ ਇਹਨੂੰ, ਤਾਂ ਕਰਕੇ ਮੈਂ ਇਹਦਾ ਸ਼ੌਂਕ ਮੈਂ ਚੱਲ ਮੈਨੂੰ ਪੂਰਾ ਕਰ ਲਈਏ, ਕੋਈ
ਮੈਨੂੰ ਬੜਾ ਸ਼ੌਂਕ
ਹਾਂ,
ਦਸ ਦਿਨ ਤੇ ਜਨਰੇਟਰ ਨੇ ਬਣਾਤੇ ਆ।
ਹੋਰ
ਆਹੋ ਜਦੋਂ ਮੈਂ ਫੋਨ ਕਰਨਾ, ਵੀਰ ਕੀ ਕਰਨ, ਜਨਰੇਟਰ ਦਾ ਪਾਰਟ ਲੈ ਆ ਰਹਿ ਗਿਆ, ਬਟਾਲੇ ਚੱਲਿਆ ਆ ਪਾਉਣ ਡਿਆ।
ਸਾਹਮਣੇ ਵੇਖ ਲਓ ਹੁਣ ਕਿੰਨੇ ਦਿਨ ਕਿੰਨੇ ਦਿਨ ਹੋ ਗਏ
ਜਨਰੇਟਰ ਨੇ ਚੰਗੀ ਹੱਤ ਕਰਾਈ ਵਾਕਈ।
ਸਹੀ ਗੱਲ, ਸਹੀ ਗੱਲ ਏਦਾਂ ਹੀ।
ਆ ਹੁਣ? ਆਹ ਕਿੰਨੇ ਅੱਠ ਦਿਨ ਹੋ ਗਏ ਤੇਰੇ ਆਉਂਦੇ ਨੂੰ? ਅੱਠ ਦਿਨ ਹੋ ਗਏ ਤੈਨੂੰ ਕਿਹਾ ਨੂੰ ਵੀ ਮੈਂ ਆਉਣਾ ਤੇ ਆਉਣਾ ਅੱਠ ਦਿਨ ਹੋ ਗਏ ਪੂਰੇ ਕਹਿੰਦਾ ਨੂੰ।
ਹਾਂ, ਅੱਜ ਦੇ ਕਹਿਣ ਡੇ। ਹੂੰ।
ਤੇ ਕੱਲ ਕੱਲ ਬਣਿਆ ਸੀ ਸਾਬੀ, ਕੱਲ
ਹਾਂ, ਵੇਖ ਲਈ।
ਹੂੰ,
ਹੂੰ।
ਬਣਿਆ ਕਾਦੀਆਂ, ਪਰਸੋਂ ਬਣਿਆ ਸੀ, ਪਰਸੋਂ ਕਾਦੀਆਂ ਸਾਰੇ ਬਣਿਆ।
ਕੱਲ ਨਹੀਂ ਪਰਸੋਂ। ਹਾਂ,
ਤੇ ਫਿਰ ਮੈਂ ਦਿਖਾਇਆ, ਮੈਂ ਕਿਹਾ ਆ ਬਣਾਏ ਆ ਵੇਲਾ ਤੇਰੇ ਸਾਹਮਣੇ ਪਿਆ ਈ।
ਸਾਰਾ ਹੀ
ਆਂਦਾ ਇਹ ਤੁਸੀਂ ਆਪ ਹੀ ਬਣਾਇਆ?
ਹਾਂ,
ਮੈਂ ਕਿਹਾ ਸਾਰਾ ਆਪ ਹੀ ਬਣਾਇਆ, ਆਪ ਤਿਆਰ ਕੀਤਾ ਸਾਰਾ।
ਮੈਂ ਪਰ ਪਰਸੋਂ ਮੈਂ ਸੁੱਖ ਦਾ ਫੋਨ ਨਹੀਂ ਚੁੱਕਿਆ, ਮੈਂ ਲੜ ਪਈ ਇਹਨਾਂ ਨਾਲ।
ਨਹੀਂ ਦੱਸਣ ਡੇ ਸੀ ਵੀਰ ਵੀ ਖੁੱਲੇ ਪਾਰਟ ਲਿਆਂਦੇ ਆ ਆਪ ਬਣਾਉਣਾ।
ਹੁਣ ਜਵਾਬ ਤੁਸੀਂ ਕੁੜੀ ਨੂੰ ਦਓਗੇ
ਹਾਂ, ਤੇ ਤੁਸੀਂ ਵੀ ਨਹੀਂ ਚੁੱਕਿਆ ਤੇ ਵੀਰ ਨੇ ਵੀ ਨਹੀਂ ਚੁੱਕ ਕੇ ਬੈਕ ਕਾਲ ਕੀਤੀ ਵੀ ਮੈਂ ਵੀ ਨਹੀਂ ਲੈਣਾ ਫੋਨ ਲਾਉਣਾ।
ਤੇ ਕਰਨਾ ਹੀ ਨਹੀਂ।
ਰਹਿਣ ਦੇ, ਕਹਿੰਦਾ ਨਾ ਇਹ ਤੇ ਵਿਹਲੇ ਆ।
ਵਿਹਲੇ ਨਹੀਂ, ਮੈਂ ਲੜ ਪਈ ਇਹਨਾਂ ਨਾਲ। ਮੈਂ ਕਿਹਾ ਤੁਹਾਡਾ ਟਾਈਮ ਨਹੀਂ ਲੱਗਣਾ ਤੇ ਮੈਂ ਮੁੜ ਮੁੜ ਕੁੜੀ ਨੂੰ ਕੀ ਜਵਾਬ ਦੇਵਾਂ?
ਨਹੀਂ ਮੇਰੇ ਹੱਥ ਕਿਤੇ ਵੇਹਨੇ ਨਾ ਤੁਸੀਂ, ਮੇਰੇ ਕਦੇ ਹੱਥ ਕਾਲੇ ਤੇਲ ਨਾਲ ਲਿਬੜੇ ਹੁੰਦੇ ਸੀ
ਹਾਂ।
ਆਵੇ ਨੌਵਾਂ ਚ ਅਜੇ ਵੀ, ਨੌਵਾਂ ਚ ਅਜੇ
ਤੇ ਨੌਵਾਂ 'ਚ ਕਾਲਾ ਤੇਲ
ਵੀਰ ਏਸੀ ਨਹੀਂ ਬਣਾ ਲੈਂਦਾ ਆਪ?
ਵੀ ਕਾਲਾ।
ਆਹ ਸਾਰਾ ਕੁਝ ਬਣਾ ਲੈਂਦਾ ਆ ਵੀ ਸਾਰਾ ਵੀ ਬੰਦਾ।
ਨਹੀਂ, ਪਾਰਟ ਲਿਆ ਕੇ ਏਸੀ ਦੇ ਤੇ ਬਣਾ ਕੇ ਇੱਥੇ ਲਾ ਲਈਏ,
ਆਹੋ। ਹੂੰ
ਹਨਾ? ਚਾਹੀਦਾ ਹੁੰਦਾ ਉਹ ਵੀ ਪਾਰਟ ਲਿਆ ਕੇ ਆਪ ਬਣਾਉਣਾ ਕਿ ਨਹੀਂ?
ਹੂੰ
ਆਪ ਆਪ ਤਿਆਰ ਕਰ ਲੈਣਾ,
ਕੋਈ ਨਹੀਂ
ਆਪ ਤਿਆਰ ਕਰ ਲੈਣਾ।
ਕਿਤੇ ਉਹ ਕੰਪਰੈਸ਼ਰ ਚੁੱਕ ਲਿਆਓ, ਕਿਤੇ ਕੁਛ।
ਕਿਤੇ ਪੱਖਾ ਚੁੱਕ ਲਿਆਓ, ਕਿਤੇ ਬਾਡੀ ਚੁੱਕ ਲਿਆਓ।
ਨਹੀਂ ਹੋ ਜਾਂਦਾ ਕੰਮ ਕੀ ਆ।
ਨਹੀਂ, ਮੈਂ ਮੇਰੀ ਆਦਤ ਹੈਗੀ ਨਾ, ਪਤਾ ਰੱਬ ਨੇ ਹੁਨਰ ਦਿੱਤਾ ਵਾ ਆਪਾਂ ਨੂੰ।
ਹਾਂ।
ਮਤਲਬ ਮੈਂ ਟਰੈਕਟਰਾਂ ਵਾਲਾ ਕੰਮ ਹੀ ਸਾਰਾ ਕਰ ਲੈਣਾ ਵਾ, ਤੇ
ਨਹੀਂ ਪਰ ਆ ਜਿਹੜਾ ਜਨਰੇਟਰ ਤੁਸੀਂ ਤੁਸੀਂ ਜਿਹੜਾ ਜਨਰੇਟਰ,
ਹਾਂ।
ਜਨਰੇਟਰ ਵੀ ਲਿਆ ਕੇ ਪਹਿਲਾਂ ਬਣਾ ਲਈਦੇ, ਸਾਰੇ ਤਿਆਰ ਕਰ ਲਈਦੇ ਆ।
ਮੇਰਾ ਲੱਡੂ,
ਤੇ ਆ ਵਾਇਰਿੰਗ ਵਾਲਾ ਕੰਮ ਸਾਰਾ, ਇਲੈਕਟ੍ਰੋਨਿਕ ਦਾ ਕੰਮ
ਪਰ ਆ ਜਿਹੜਾ ਤੁਸੀਂ ਜਨਰੇਟਰ ਬਣਾ ਲਿਆ ਵਾ ਨਾ, ਇਹ ਤੇ ਪੂਰਾ ਟੌਪ ਦਾ ਕੰਮ ਆ
ਮੇਰਾ ਲੱਡੂ,
ਟੌਪ ਦੀ ਚਲੋ ਚੀਜ਼ ਬਣਾਈ, ਕੰਪਨੀ ਵਾਂਗੂ ਚੀਜ਼ ਬਣਾਈ,
ਹਾਂ
ਹੂੰ।
ਮੇਰਾ
ਬਿਲਕੁਲ ਬਣਾਈ।
ਹਾਂ,
ਲੱਡੂ,
ਲੈ।
ਦੱਸਾਂ, ਖੇਤੀਬਾੜੀ 'ਚ ਸ਼ੁਰੂ ਦੇ ਜੰਮੇ ਪਲੇ, ਸਾਰਾ
ਜਦੋਂ ਹੁਨਰ ਰੱਬ ਨੇ ਦਿੱਤਾ ਤੇ ਇਹ ਚੀਜ਼ ਨੂੰ
ਹਾਂ,
ਕੰਮ
ਫਿਰ ਵਰਤਣਾ ਚਾਹੀਦਾ ਨਾ ਬੰਦੇ ਨੂੰ, ਹੁਨਰ ਨੂੰ ਵਰਤਣਾ
ਤੇ ਇਸੇ ਚ ਹੀ ਹੋ ਜਾਂਦਾ।
ਇਸੇ ਦੇ ਖੇਤੀਬਾੜੀ ਜਿਹੜਾ ਬੰਦਾ
ਚਾਹੀਦਾ ਫਿਰ।
ਮੰਮੀ,
ਕਰਦਾ ਵਾ ਨਾ, ਉਹਨੂੰ ਕਿਹੜਾ ਕੰਮ ਨਹੀਂ ਆਉਂਦਾ।
ਨਹੀਂ ਆਉਂਦਾ।
ਇਹਦੇ ਵੱਡੀ ਮੋਟਰ ਸਮਰਸੀਬਲ ਦੀ ਤੇ ਸੁੱਟੂ ਧੂ ਧੂ ਕੇ
ਹਾਂਜੀ ਹਾਂ, ਤੇਰਾ ਲੱਡੂ।
ਜੋ ਜਿੱਦਾਂ ਮਰਜ਼ੀ ਜਿਹੜਾ ਕੁਝ
ਮੰਮੀ,
ਹਨਾ।
ਹੂੰ।
ਜਿੱਦਾਂ ਮਰਜ਼ੀ ਆ।
ਹਾਂ, ਆਪਾਂ ਤੇ
ਮੰਮੀ।
ਇਹ ਉਦਾਂ ਉਦਾਂ ਤਿਆਰ ਹੁੰਦਾ ਵਾ।
ਹੁਣ ਆਪਾਂ ਤੇ ਹੁਣ ਇੱਥੇ ਹੋ ਗਏ ਨਾ ਤਿੰਨਾਂ ਚੌਂ ਸਾਲਾਂ ਤੋਂ।
ਉਦਾਂ ਮਤਲਬ ਅਸੀਂ ਪਤਾ ਕਰਨ ਗਏ ਸੀ, ਡੇਢ ਲੱਖ ਦਾ ਮਿਲਦਾ ਸੀ।
ਹਾਂ, ਉਹ ਜਨਰੇਟਰ।
ਹਾਂ, ਇੱਕ ਲੱਖ ਪਚਵੰਜਾ ਹਜ਼ਾਰ ਦਾ ਜਨਰੇਟਰ ਸੀ ਇਹਦੇ ਨਾਲ ਦਾ,
ਹਾਂ, ਏਦਾਂ ਸੱਚੂ
ਹਾਂ।
ਜਿਹੜਾ ਤਿਆਰ ਮੈਂ ਇਹ ਜਿਹੜਾ ਤਿਆਰ ਕੀਤਾ ਹੁਣ,
ਲੱਡੂ
ਹਾਂ,
ਹਾਂ।
ਤੇ ਇਹ ਅਸੀਂ ਤਿਆਰ ਕੀਤਾ ਵਾ ਨੱਬੇ ਹਜ਼ਾਰ ਦੇ ਵਿੱਚ।
ਖਾ ਲਓ, ਖਾ ਲਓ ਵਿੱਚੋਂ।
ਅੱਛਾ।
ਆ ਤਾਂ ਕਿੰਨਾ ਪ੍ਰੋਫਿਟ, ਚਾਲੀ ਹਜ਼ਾਰ
ਚਾਲੀ ਪੰਤਾਲੀ।
ਚਲੋ ਜੀ, ਭਾਬੀ ਹੁਣੀ ਲੈ ਆਏ ਆ ਸੁੱਖ ਲਈ ਇੱਕ ਹੋਰ ਗਿਫਟ,
ਸੂਟ ਆ ਦੁਪੱਟਾ ਵੇਖ ਕਿੱਡਾ ਸੋਹਣਾ ਚਨੌਨ ਦਾ ਹੀ ਪਿਓਰ
ਸੂਟ।
ਹੂੰ।
ਦੇ ਦੁਪੱਟੇ ਵੇਖ ਮੜੇ ਜਿਹੇ ਹੋ ਜਾਂਦੇ ਆ।
ਤੇ ਇਹ ਵੀ ਤੁਹਾਡੇ ਨਾਲ ਦਾ ਇਦਾਂ ਦਾ ਜਿਹੜਾ ਤੁਸੀਂ ਪਾਇਆ ਵਾ ਕੱਪੜਾ ਵੀ।
ਖੋਲੋ ਹਾਂ ਭਾਬੀ ਸੂਟ।
ਸੂਟ ਬੜਾ ਸੋਹਣਾ ਵਾ।
ਆਈ ਮੈਂ ਕੋਲਾ ਚੁਕਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇਹਦੀ ਸਤਿ ਸ੍ਰੀ ਅਕਾਲ ਹੀ ਨਹੀਂ ਜਾਂਦੀ।
ਇਹ ਸਤਿ ਸ੍ਰੀ ਅਕਾਲ ਹੀ ਮੁੱਕਦੀ ਸਾਰੀ, ਸਤਿ ਸ੍ਰੀ ਅਕਾਲ ਚੱਲਦੀ ਆ।
ਹਾਂ, ਨਹੀਂ ਸੂਟ ਬਹੁਤ ਸੋਹਣਾ ਹੈ ਭਾਬੀ।
ਹੂੰ, ਬਹੁਤ ਸੋਹਣਾ ਭਾਬੀ।
ਸੋਹਣਾ ਲੱਗੂ ਸੁੱਖ ਤੇ, ਸੋਹਣਾ ਲੱਗੂਗਾ, ਸੋਹਣਾ ਲੱਗੂਗਾ।
ਸਵਾ ਲੂੰਗੀ ਮੈਂ ਆਪ। ਸੋਹਣਾ ਲੱਗਣਾ ਵਾ ਕਿ ਆਪੇ ਮੈਂ ਕਹਿ ਦਿੰਦੀ ਹਾਂ ਸੋਹਣਾ ਲੱਗਣਾ ਵਾ ਫਤਿਹ ਵਾਂਗੂ।
ਸਾਰੇ ਦੱਸਣਗੇ ਕਮੈਂਟਾਂ 'ਚ, ਨਾਲੇ ਸੋਹਣਾ ਲੱਗਣ ਲੱਗਣਾ।
ਹੂੰ,
ਨਹੀਂ ਸੋਹਣਾ ਵਾ।
ਚੁੰਨੀ ਲੈ ਕੇ ਵਿਖਾ ਲਓ,
ਆ ਦੁਪੱਟਾ
ਕਮੈਂਟਾਂ 'ਚ ਦੱਸਿਓ।
ਨਾਲ ਸਾਬੀ ਦੀ ਦਾ ਪੱਗ ਵੀ ਪੂਰੀ ਦਿੱਤੀ ਨਾਲ।
ਚੁੰਨੀ ਲੈ ਕੇ ਵਿਖਾ ਲਓ।
ਆਹੋ।
ਲਾਈਕ
ਸੁੱਖ ਨੂੰ ਤੇ ਮਿਲਦੇ ਰਹਿੰਦੇ, ਪਰ ਆਹ ਵੇਖੋ ਵੇਖੋ,
ਪੱਗ ਵੀ ਲਿਆਂਦੀ।
ਕਾਫੀ ਹੱਦ ਤੇ ਮਿਲਿਆ।
ਮੈਚਿੰਗ ਕਰਕੇ ਆਪ ਵੀ ਦੋਵਾਂ ਜੀਆਂ ਨੇ ਮੈਚਿੰਗ ਕੀਤੀ ਹੈ ਨਾ, ਮੈਚਿੰਗ ਕੀਤੀ ਹੈ, ਰਲਾਏ ਸਾਡੇ ਲਈ ਵੀ ਰਲਾ ਕੇ ਲਿਆਏ ਆ।
ਆ ਵੇਖ ਲੋ, ਆਪ ਵੀ ਦੋਵਾਂ ਨੇ ਐ ਰੰਗ ਲਾਏ ਆ ਤੇ ਆਪ ਰੰਗ ਲਾਏ ਆ ਕਿ ਦੋਵਾਂ ਨੇ।
ਅਸੀਂ ਮੈਚਿੰਗ ਕਰਕੇ ਬੰਨੇ ਨਹੀਂ ਹੋਣਗੇ।
ਤੇਰੇ ਲਈ ਤੇਰੇ ਲਈ ਮੈਂ ਪੈਸੇ ਲਿਆਈ ਆ, ਉਹਨਾਂ ਨੂੰ ਦਿੱਤੇ।
ਹਾਂ
ਆਵੇ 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 ਪੈਸੇ ਲਿਆਈ।
ਆ ਆਂਦਾ ਕਿੱਥੇ ਮੇਰੇ ਪੈਸੇ ਆ? ਤੇਰੇ ਪੈਸੇ ਲੈ ਲਏ ਮੈਂ। ਨਹੀਂ ਤੂੰ ਮੇਰੇ ਆ ਹੁਣ।
ਹੂੰ ਬਹੁਤ ਵਧੀਆ,
ਸੋਹਣਾ ਵਾ ਨਾ, ਸੋਹਣਾ ਲੱਗਾ, ਸੋਹਣਾ ਵਾ ਭਾਬੀ।
ਸੋਹਣਾ। ਫਤਿਹ, ਤੂੰ ਆਪਣੀ ਗੱਡੀ ਚਲਾ ਜਾ, ਚਲਾ ਬਾਹਰ ਜਾ ਕੇ, ਨਹੀਂ ਤੇ ਮੈਂ ਜਸਕਰਨ ਨੂੰ ਦੇ ਆਉਣੀ ਆ। ਚੱਲ ਜਾ।
ਮੈਂ ਕਿਹਾ ਸਿਮਰ ਤੇ ਆਂਦੀ ਮੈਂ ਬਣਾ ਲਏ ਵਿੱਚ ਸੂਟ ਸੱਤ ਅੱਠ ਬਣਾਏ ਆ ਤੇ ਮੈਂ ਕਿਹਾ ਚੱਲ ਆ ਲੈ ਲੈਣੀ।
ਚਲੋ ਮੇਰਾ ਪੁੱਤ। ਹੂੰ
ਸੱਤ ਅੱਠ
ਹਾਂਜੀ, ਕਿੱਥੇ ਬਹਿਣਾ? ਉੱਥੇ ਬਹਿ ਜਾਓ।
ਨਹੀਂ, ਬੜਾ ਸੋਹਣਾ ਜਿਹਾ ਭਾਬੀ ਸੂਟ ਮੈਂ ਸਵਾ
ਤੁਸੀਂ ਕਿੱਥੇ ਬਹਿਣਾ?
ਵਧੀਆ ਵਾ।
ਤੁਸੀਂ ਇੱਥੇ ਬਹਿਣਾ ਵਾ?
ਨਹੀਂ, ਸਮਾਨ ਵੀ ਜ਼ਰੂਰੀ।
ਤੁਹਾਡੇ ਹੀ ਦੇ ਨਾਲ ਦਾ ਹੀ ਕਲਰ ਹੀ ਚੇਂਜ ਹੈ ਨਾ।
ਤੁਸੀਂ ਬਹਿਣਾ, ਆ ਜਾਓ ਫਿਰ।
ਹਾਂ, ਮੈਂ ਨਾ ਦੂਜਾ ਕੀ ਨਾ ਕੱਪੜਾ ਰੀਝ ਨਹੀਂ ਖਰੀਦਦੀ ਹੁੰਦੀ, ਕਿਸੇ ਦਾ ਵੀ ਖਰੀਦਾਂ।
ਅੱਛਾ, ਆ ਜਾਓ, ਤੁਸੀਂ ਇੱਥੇ ਬਹਿ ਜਾਓ। ਅੱਛਾ,
ਆਪਾਂ ਦੇ ਵੀਰ ਉਹਨਾਂ ਨੂੰ ਆਖਿਆ ਵੀ ਬਹਿ ਜਾਓ, ਪਰ ਇਹ ਆਏ ਸੀ ਅਸਲ 'ਚ ਹੱਥ ਲਾਉਣ।
ਹੱਥ ਲਾਉਣ ਹੈ ਕੀ ਆਂਦਾ?
ਸੁਣ ਲਓ ਇੱਧਰ, ਆਂਦਾ ਮੈਨੂੰ ਨਹੀਂ ਮੋਟਰਸਾਈਕਲ ਹੀ ਚਾਹੀਦਾ। ਮੈਂ ਫਿਰ ਦੁਕਾਨ ਤੇ ਰਹਿ ਪਾ, ਮੋਟਰਸਾਈਕਲ ਘਲਾ ਦਈਏ।
ਆਂਦਾ ਹਾਂ ਠੀਕ। ਵੀਰ ਤੂੰ ਬੁੱਢੀ ਲੱਭੀ ਹੁਣ।
ਹੈਂ ਭਾਬੀ, ਤੁਸੀਂ ਮੈਨੂੰ ਦੱਸੋ, ਤੁਸੀਂ ਪਹਿਲਾਂ ਹੱਥ ਲਾਉਣੀ ਆਏ?
ਨਾ ਹੱਥ ਕਦੋਂ ਲਾਇਆ, ਮਿਲ ਗਿਲ ਕੇ ਬਹਿ ਕੇ ਚੱਲੇ ਆ।
ਚਾਹ ਪੀਤੀ ਆ, ਸਮੋਸੇ ਖਾਧੇ ਆ, ਪ੍ਰੂਫ ਹੈਗਾ ਵਾ
ਬਸ ਉਹੋ ਹੀ ਹੈਲੋ ਹਾਈ ਕਰਨ, ਬਸ ਚਾਹ ਪੀਣ। ਚਾਹ ਚਾਹ ਘਰ ਨਹੀਂ ਬਣਦੀ ਇਹਨਾਂ ਕੋਲੋਂ, ਚਾਹ ਹੀ ਪੀਣ ਆਏ।
ਚਾਹ।
ਗੁਲਾਬ ਜਾਮਨੂੰ ਖਾਧੇ, ਪੰਜੀਰੀ ਖਾਧੀ
ਹੂੰ
ਆਹੋ,
ਤੇ ਰੋਟੀ ਮੈਂ ਬਣੀ ਛੱਡ ਚੱਲੀ।
ਠੀਕ ਆ, ਸਾਗ ਨਾਲ ਲੈ ਚੱਲੇ।
ਸਾਗ ਨਾਲ ਲੈ ਚੱਲ ਲੱਗੀ
ਸਾਗ ਨਾਲ ਲੈ ਚੱਲੀਏ,
ਆਂਦੀ ਮਟਰ ਪਨੀਰ ਪਾ ਕੇ ਦੇਵਾਂ, ਮੈਂ ਕਿਹਾ
ਉਦਾਂ ਵੀ ਸਾਡੇ ਜਿਹੜੇ ਬੰਦੇ ਆ ਨਾ, ਜਿੱਦਾਂ ਜਿਹੜੇ ਪੰਜਾਬੀ ਆ, ਡੋਲੂ ਡਾਲੂ ਆਪਣਾ ਹਿਸਾਬ ਨਾਲ
ਨਾਲ ਲੈ ਕੇ ਚੱਲਦਾ।
ਨਾਲ।
ਨਾਲ ਹੀ ਸਿਸਟਮ ਹੁੰਦਾ।
ਮੈਂ ਤੇ ਆਖਿਆ ਵੀ ਮਟਰ ਪਨੀਰ ਵੀ ਪਾਦਾ ਹੁਣ ਨਾਲ, ਕਹਿੰਦੀ ਨਹੀਂ ਹੋਰ ਆਂਦੇ
ਮੈਂ ਹੋਰ ਰਹਿਣ ਦੇ, ਸਾਗ ਦੇ ਦੇ।
ਹਾਂ
ਹੈ।
ਹੂੰ
ਚਲੋ
ਨਾ ਵੇਖ ਲਓ,
ਇਹ ਆਪਣੀਆਂ ਮਾਰੀ ਜਾਂਦਾ ਵਾ।
ਆਹੋ,
ਆਪਣੀਆਂ ਹੀ ਮਾਰੀ ਜਾਂਦਾ ਏ ਜੱਬਲੀਆਂ।
ਆਪਣੀਆਂ ਕਿਉਂ ਮਾਰੀ ਜਾਂਦਾ ਵਾ? ਆਂਦਾ ਵੀ ਮਾਮੀ
ਚਲੋ
ਆਹੋ, ਤੁਹਾਨੂੰ ਵੇਖਣ ਡਿਆ ਸੀ ਹਜੇ ਹੁਣ, ਆਂਦਾ ਤੂੰ ਦੁਕਾਨ ਤੇ ਰਹਿ ਪਾ, ਮੈਨੂੰ
ਸਾਡਾ ਹੀ।
ਏ
ਮੋਟਰਸਾਈਕਲ ਦੇ ਦੋ।
ਚਲੋ ਜੀ, ਠੀਕ ਹੈ ਫਿਰ, ਓਕੇ ਬਾਏ ਫਿਰ।
ਚੰਗਾ ਬਾਏ ਪੁੱਤ।
ਇਹ ਬਾਏ, ਚੰਗਾ ਵੀਰ ਫਿਰ ਬਾਏ।
ਠੀਕ ਹੈ, ਓਕੇ ਬਾਏ ਬਾਏ।
ਬਾਏ,
ਆਈ ਤੁਹਾਨੂੰ ਜਗ੍ਹਾ ਛੇਤੀ ਗੇੜਾ
ਚੰਗਾ ਭਾਜੀ। ਹਾਂ
ਚੰਗਾ ਕਹਿ ਚੰਗਾ।
ਮਾਰਿਓ ਕਿਹੜਾ।
ਠੀਕ ਜੀ, ਹਾਂ
ਓਕੇ ਜੀ।
ਬੱਚੇ ਲੈ ਕੇ ਆਓ।
Okay, bye bye.